ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ ਸੋਲਾਂ ਹਜ਼ਾਰ ਦੋ ਸੌ ਚਾਲੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਹਨ। ਪੱਚੀ ਹਜ਼ਾਰ ਚਾਰ ਸੌ ਵੀਹ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਪਿਛਲੇ ਕੁਝ ਦਿਨਾਂ ਤੋਂ ਮੀਂਹ ਪੈਣ ਕਾਰਨ ਪੰਜਾਬ ਦੇ ਕਈ ਹਿੱਸੇ ਪ੍ਰਭਾਵਿਤ ਹੋਏ ਨੇ। ਜੇਕਰ ਲੁਧਿਆਣਾ ਦੇ ਸਤਲੁਜ ਦਰਿਆ ਦੀ ਗੱਲ ਕਰੀਏ, ਲਾਡੋਵਾਲ ਨਾਲ ਲੱਗਦੇ ਸਤਲੁਜ ਦਰਿਆ ਦੀ ਗੱਲ ਕਰੀਏ, ਉਹਦੇ ਕੀ ਹਾਲਾਤ ਆ, ਮੌਜੂਦਾ ਕੀ ਹਾਲਾਤ ਆ? ਕਿਉਂਕਿ ਦੋ ਦਿਨ ਤਿੰਨ ਦਿਨ ਪਹਿਲਾਂ ਜਿਹੜੇ ਕਿ ਹਾਲਾਤ ਸੀ, ਕਾਫੀ ਜਿਹੜਾ ਪਾਣੀ ਆਇਆ ਸੀ, ਹੁਣ ਜਿਹੜਾ ਪਾਣੀ ਦਾ ਪੱਧਰ ਕਾਫੀ ਘਟ ਗਿਆ। ਸਾਡੇ ਨਾਲ ਨਹਿਰੀ ਵਿਭਾਗ ਦੇ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਇਸ ਟਾਈਮ ਮੌਜੂਦਾ ਹਾਲਾਤ ਕੀ ਸੀ? ਕਿਉਂਕਿ ਜਿਹੜੇ ਦੋ ਤਿੰਨ ਦਿਨ ਪਹਿਲਾਂ ਜਿਹੜੇ ਤਿੰਨ ਦਿਨ ਪਹਿਲਾਂ ਜਿਹੜਾ ਮੀਂਹ ਕਾਫੀ ਪਿਆ ਸੀ, ਉਸ ਤੋਂ ਬਾਅਦ ਹੁਣ ਦੇ ਮੌਜੂਦਾ ਹਾਲਾਤ?
ਹੁਣ ਮੌਜੂਦਾ ਹਾਲਤ ਬਿਲਕੁਲ ਠੀਕ ਹੈ ਸਰ, ਬਿਲਕੁਲ ਨੋਰਮਲ ਪਾਣੀ ਜੋ ਵੀ ਚੱਲਤਾ ਹੈ ਚੱਲ ਰਿਹਾ, ਦਰਿਆ ਦੇ ਵਿੱਚ ਵਿੱਚ ਹੀ ਚੱਲ ਰਿਹਾ ਜੀ।
ਹੂੰ ਹੂੰ
ਹੁਣ ਲੋਕਾਂ ਨੂੰ ਇਹ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
ਹੂੰ
ਜੇ ਬਾਈ ਦ ਵੇ ਬਰਸਾਤ ਹੁੰਦੀ ਹੈ ਫਿਰ ਥੋੜ੍ਹਾ ਬਹੁਤਾ ਅਲਰਟ ਤੇ ਪਾਣੀ ਜ਼ਿਆਦਾ ਛੋੜੇਗੇ ਤਾਂ ਫਿਰ ਬਤਾਇਆ ਬਤਾਨਾ ਪੜੇਗਾ ਉਨਕੋ ਜੀ, ਬਾਕੀ ਕੋਈ ਐਸਾ ਹੀ ਨਹੀਂ ਹੈ ਜੀ।
ਹੂੰ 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 ਅੱਛਾ, ਜੇਕਰ ਦੋ ਦਿਨ ਪਹਿਲਾਂ ਦੀ ਗੱਲ ਕਰੀਏ, ਦੋ ਤਿੰਨ ਦਿਨ ਪਹਿਲਾਂ ਦੀ ਗੱਲ, ਕਿਉਂਕਿ ਜਦੋਂ ਹੁਣ ਤਾਂ ਚਲੋ ਪਾਣੀ ਘਟ ਗਿਆ, ਪਹਿਲਾਂ ਪਾਣੀ ਕਿੰਨਾ ਸੀਗਾ ਜਦੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ?
ਪਹਿਲਾਂ ਸਰ ਸੱਤ ਸੌ ਚੁਹੱਤਰ ਪੁਆਇੰਟ ਸੱਤਰ 'ਤੇ ਪਾਣੀ ਪਹੁੰਚ ਗਿਆ ਸਰ।
ਹੂੰ ਖਤਰੇ ਤੋਂ
ਜੋ ਕਿ ਆਪਣੇ ਚਾਲੀ ਚਾਲੀ ਹਜ਼ਾਰ ਦੇ ਕਰੀਬ ਕਰੀਬ ਪਾਣੀ ਸੀ ਤੇ ਹੁਣ ਬਿਲਕੁਲ ਨਾਰਮਲ ਹੈ ਜੀ, ਨੀਚੇ ਆ ਗਿਆ, ਸੱਤ ਸੌ ਇਕਹੱਤਰ ਪੁਆਇੰਟ ਨੱਬੇ 'ਤੇ ਪਾਣੀ ਚੱਲ ਰਿਹਾ, ਜੋ ਕਿ ਸਤਾਈ ਹਜ਼ਾਰ ਦੇ ਕਰੀਬ ਕਰੀਬ ਹੈ ਜੀ।
ਹੂੰ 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 ਅੱਛਾ, ਪਿੱਛੋਂ ਕੋਈ ਗੱਲਬਾਤ ਹੋਈ ਹੈ ਕਿ ਅਲਰਟ ਵਗੈਰਾ ਜਾਰੀ ਕੀਤਾ ਗਿਆ ਕਿ ਬੇਸ਼ੱਕ ਚਲੋ ਪਾਣੀ ਤਾਂ ਹੁਣ ਪੱਧਰ ਘੱਟ ਗਿਆ ਸੀ ਵੀ ਕਹਿੰਦੇ ਪੱਧਰ ਘਟਦਾ ਹੀ ਰਵੇ, ਪਰ ਕੋਈ ਗੱਲਬਾਤ ਹੋਈ ਹੈ ਪਿੱਛੋਂ ਕੋਈ ਡੈਮ ਕਿਸੇ ਨਾਲ ਗੱਲਬਾਤ ਹੋਈ ਕਿ ਅਲਰਟ ਕੋਈ ਜਾਰੀ ਕੀਤਾ ਗਿਆ ਕੋਈ ਦੁਬਾਰਾ?
नहीं, आज कोई अलर्ट तो नहीं किया गया, पर इतनी सूचना जरूर देते रहते कि पानी छोड़ना है, छोड़ते भी हैं और एकदम नहीं छोड़ते हैं, थोड़ा थोड़ा करके छोड़ते हैं, एकदम नहीं छोड़ते हैं सर।
हम्म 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 फिलहाल कहने का मतलब अब अब नहीं छोड़ेंगे, हम्म थोड़ा थोड़ा।
अब छोड़ेंगे, थोड़ा थोड़ा छोड़ेंगे, जैसे एकदम नहीं मतलब छोड़ेंगे कि लाख है तो लाख ही नहीं छोड़ेंगे, जैसे दस हज़ार छोड़ दिया, बीस हज़ार, पचास हज़ार कर दिया ऐसे।
हम्म हम्म ਅੱਛਾ ਅੱਛਾ, ਆਸ-ਪਾਸ ਦੇ ਲੋਕਾਂ ਨੂੰ ਕੀ ਲੋਕਾਂ ਨੂੰ ਕੀ ਅਪੀਲ ਕੀਤੀ ਹੈ ਕੋਈ ਗੁਰਦੁਆਰੇ ਵਿੱਚ ਜਾਂ ਮੰਦਿਰ ਮਸਜਿਦ ਵੀ ਕਿਤੇ, ਕਿਉਂਕਿ ਲੋਕ ਕਾਫੀ ਘਬਰਾਏ ਹੋਏ ਸੀਗੇ ਕਿਉਂਕਿ ਜਿਸ ਤਰ੍ਹਾਂ ਪਾਣੀ ਹੌਲੀ ਹੌਲੀ ਵੱਧ ਰਿਹਾ ਸੀਗਾ, ਬੇਸ਼ੱਕ ਖਤਰੇ ਦੇ ਇੱਕ ਇੱਕ ਫੁੱਟ ਦੋ ਫੁੱਟ ਹਲਕੇ ਹੱਥ ਨੀਚੇ ਸੀਗਾ ਦੋ ਤਿੰਨ ਦਿਨ ਪਹਿਲਾਂ, ਲੋਕਾਂ ਨੂੰ ਕੀ ਅਪੀਲ ਕੀਤੀ ਗਈ ਕੋਈ ਲੋਕ ਘਬਰਾਉਣ ਨਾ?
ਲੋਕਾਂ ਨੂੰ ਸਰ ਪ੍ਰਸ਼ਾਸਨ ਕਰ ਰਿਹਾ ਅਪੀਲ ਜੀ, ਪ੍ਰਸ਼ਾਸਨ ਹਰੇਕ ਮਤਲਬ ਨਿਗਾਹ ਰੱਖ ਰਿਹਾ, ਸਾਰੇ ਪਾਸੇ ਧਿਆਨ ਦੇ ਰਿਹਾ, ਉਹ ਪੂਰੇ चारों तरफ चौबीस घंटे उनका ख्याल रख रहा सर, बाकी वही बताएंगे वो।
ਹੂੰ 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 ਅੱਛਾ, ਜੇਕਰ ਗੱਲ ਕਰੀਏ ਦੋ ਹਜ਼ਾਰ ਤੇਈ ਦੀ ਗੱਲ, ਉਦੋਂ ਕੀ ਹਾਲਾਤ ਸੀਗੇ? ਕਹਿੰਦੇ ਉਦੋਂ ਵੀ ਕਾਫੀ ਜਿਹੜਾ ਪਾਣੀ ਆ ਗਿਆ ਸੀਗਾ।
ਉਦੋਂ ਉਦੋਂ ਤਾਂ ਸਰ ਉਹ ਤਾਂ ਬਹੁ ਸਰ ਉਹ ਤਾਂ ਬਹੁਤ ਬੜਾ ਫਲੱਡ ਸੀ, ਉਹ ਤਾਂ ਹੈਵੀ ਫਲੱਡ ਸੀ ਉਦੋਂ ਸਰ।
ਹੂੰ
ਉਹ ਜਦੋਂ ਦਾ ਢਾਈ ਲੱਖ ਦੇ ਉੱਪਰ ਉੱਪਰ ਪਾਣੀ ਕੇ ਤੇ ਕ੍ਰੋਸ ਹੋ ਗਿਆ ਸੀ ਸਰ।
ਹੂੰ
ਉਹ ਤਾਂ ਜਦੋਂ ਸੱਤ ਸੌ ਤਿਰਾਸੀ ਦੇ ਗੇਜ ਪਹੁੰਚ ਗਈ ਸੀ ਆਪਣੀ, ਬਿਲਕੁਲ ਮਤਲਬ ਡੇਂਜਰ ਲੈਵਲ ਸੀ ਉਹ।
ਹੂੰ ਹੂੰ ਡੇਂਜਰ ਲੈਵਲ ਸੀ।
ਹਾਂਜੀ ਹਾਂਜੀ।
ਹੂੰ ਅੱਛਾ, ਹੁਣ ਜਦੋਂ ਦਾ ਮੀਂਹ ਨਹੀਂ ਪਿਆ ਉਸ ਤੋਂ ਬਾਅਦ ਸਾਰਾ ਪਾਣੀ ਇੱਕਦਮ ਘਟ ਗਿਆ ਕਿ ਹੌਲੀ ਹੌਲੀ ਜਿਵੇਂ ਘਟਦਾ ਗਿਆ, ਕਿਉਂਕਿ ਦਰਿਆ ਕਾਫੀ ਇਹ ਚੌੜਾ ਹੈ ਚੌੜਾ ਹੈ।
ਨਹੀਂ, ਹੌਲੀ ਹੌਲੀ नहीं, ਹੌਲੀ ਹੌਲੀ ਘਟ ਰਿਹਾ ਹੈ, ਹੌਲੀ ਹੌਲੀ। ऐसे ही होता है, जब कोई पानी उधर वहाँ से चौतालीस हज़ार छोड़ते हैं, कभी पैंतालीस हज़ार, तो ऐसे पॉइंट घटता है बढ़ता है, और कोई नहीं है।
ਹੂੰ ਹੂੰ ਹੋਰ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਅੱਛਾ, ਲੋਕਾਂ ਨੂੰ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਚਲੋ ਪ੍ਰਸ਼ਾਸਨ ਦਾ ਕਾਰਜ ਹੈ, ਤੁਸੀਂ ਵੀ ਚਲੋ ਨਹਿਰੀ ਵਿਭਾਗ ਦੇ, ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਲੋਕ ਘਬਰਾਉਣ ਨਾ, ਕਿਉਂਕਿ ਲੋਕ ਨਾ ਖਬਰਾਂ ਵੀ ਦੇਖਦੇ ਨੇ, ਪੰਜਾਬ ਦੇ ਕਈ ਹਿੱਸੇ ਜਿਹੜੇ ਪ੍ਰਭਾਵਿਤ ਵੀ ਹੋਏ ਨੇ, ਕਿਉਂਕਿ ਲੋਕਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਕੋਈ ਕਈਆਂ ਨੂੰ ਪਤਾ ਲੱਗ ਜਾਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਆਸ-ਪਾਸ ਦੇ ਲੋਕ ਆ?
ਅਸੀਂ ਵੀ ਲੋਕਾਂ ਨੂੰ ਇਹ ਕਹਿੰਦੇ ਚਲੋ, ਹਾਂਜੀ ਹਾਂਜੀ, ਇਹ ਘਬਰਾ ਜਾਂਦੇ, ਹਾਂਜੀ ਹਾਂਜੀ। ਲੋਕਾਂ ਨੂੰ ਇਹ ਲੋਕਾਂ ਨੂੰ ਇਹ ਕਹਿੰਦੇ ਕਿ थोड़ा अपना ख्याल भी रखे, एकदम नदियाँ नालों में जाए नहीं, और बस यही है हमारी अपील है, बाकी डरने की कोई ज़रूरत नहीं है बस।
ਹੂੰ ਹੂੰ ਜੀ ਬਿਲਕੁਲ, ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਤਲੁਜ ਦਰਿਆ ਦੀ ਤਸਵੀਰਾਂ ਨੂੰ। ਲੁਧਿਆਣਾ ਲਾਡੋਵਾਲ ਨਾਲ ਨਜ਼ਦੀਕ ਹੈ ਸਤਲੁਜ ਦਰਿਆ। ਹਾਲਾਂਕਿ ਜੇਕਰ ਤਿੰਨ ਦਿਨ ਪਹਿਲਾਂ ਦੀ ਗੱਲ ਕਰੀਏ ਕਾਫੀ ਇੱਥੇ ਪਾਣੀ ਦਾ ਜਿਹੜਾ ਪੱਧਰ ਜ਼ਿਆਦਾ ਸੀਗਾ, ਤੇ ਹੁਣ ਦੀ ਗੱਲ ਕਰੀਏ, ਹੁਣ ਜਿੱਥੇ ਅਸੀਂ ਖੜ੍ਹੇ ਹਾਂ ਇਸ ਟਾਈਮ ਮੌਜੂਦ ਹਾਂ, ਇੱਥੇ ਵੀ ਕਾਫੀ ਪਾਣੀ ਸੀ, ਪਰ ਦੋ ਦਿਨ ਦੀ ਰੁਕੀ ਹੋਈ ਬਾਰਿਸ਼ ਕਰਕੇ ਜਿਹੜਾ ਕਿ ਪਾਣੀ ਜਿਹੜਾ ਪੱਧਰ ਕਾਫੀ ਘਟ ਗਿਆ। ਤੇ ਰਾਹਤ ਭਰੀ ਖਬਰ ਜਿਹੜਾ ਲੁਧਿਆਣਾ ਵਾਸੀ ਆ, ਲੁਧਿਆਣਾ ਦੇ ਲਾਡੋਵਾਲ ਨਾਲ ਲੱਗਦੇ ਜਿਹੜੇ ਸਤਲੁਜ ਦਰਿਆ ਨਾਲ ਲੱਗਦੇ ਜਿਹੜੇ ਲੋਕ ਰਹਿੰਦੇ ਨੇ, ਪਿੰਡਾਂ ਦੇ ਲੋਕ ਰਹਿੰਦੇ, ਉਹਨਾਂ ਲਈ ਬੜੀ ਰਾਹਤ ਭਰੀ ਖਰੀ ਖਬਰ ਤੁਹਾਨੂੰ ਲੈ ਕੇ ਆਏ ਹਾਂ।
ਰਾਮ ਸਰੂਪ ਜੀ।
ਤੁਹਾਨੂੰ ਖਬਰ ਤਾਂ ਦਿਖਾ ਰਹੇ ਹਾਂ ਕਿ ਲੋਕ ਜਿਹੜੀ ਖਬਰ ਜਦੋਂ ਚੱਲਦੀਆਂ ਨੇ, ਪੰਜਾਬ ਦੇ ਕਈ ਹਿੱਸੇ ਜਿਹੜੇ ਪ੍ਰਭਾਵਿਤ ਵੀ ਹੋਏ ਨੇ ਹੜ੍ਹਾਂ ਕਰਕੇ, ਕਿਉਂਕਿ ਲੋਕ ਘਬਰਾਉਂਦੇ ਨੇ, ਤਾਂ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹਾਂ, ਕਿਉਂਕਿ ਸਤਲੁਜ ਦਰਿਆ ਦੇ ਨੇੜਲੇ ਜਿਹੜੇ ਲੋਕ ਰਹਿੰਦੇ ਨੇ, ਪਿੰਡਾਂ ਦੇ ਲੋਕ ਰਹਿੰਦੇ ਨੇ, ਜ਼ਰੂਰ ਖਬਰ ਜ਼ਰੂਰ ਦੇਖਣ ਔਰ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਆ ਕਾਫੀ ਜਿਹੜਾ ਨੀਚੇ ਚਲਾ ਗਿਆ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ। ਪਿਛਲੇ ਕੁਝ ਦਿਨਾਂ ਤੋਂ ਮੀਂਹ ਪੈਣ ਕਾਰਨ ਪੰਜਾਬ ਦੇ ਕਈ ਹਿੱਸੇ ਪ੍ਰਭਾਵਿਤ ਹੋਏ ਨੇ।
ਲੋਕ ਕਰੇ।
ਜੇਕਰ ਲੁਧਿਆਣਾ ਦੇ ਸਤਲੁਜ ਦਰਿਆ ਦੀ ਗੱਲ ਕਰੀਏ, ਲਾਡੋਵਾਲ ਨਾਲ ਲੱਗਦੇ ਸਤਲੁਜ ਦਰਿਆ ਦੀ ਗੱਲ ਕਰੀਏ, ਉਹਦੇ ਕੀ ਹਾਲਾਤ ਆ, ਮੌਜੂਦਾ ਕੀ ਹਾਲਾਤ ਆ, ਕਿਉਂਕਿ ਦੋ ਦਿਨ ਤਿੰਨ ਦਿਨ ਪਹਿਲਾਂ ਜਿਹੜੇ ਕਿ ਹਾਲਾਤ ਸੀ ਕਾਫੀ ਜਿਹੜਾ ਪਾਣੀ ਆਇਆ ਸੀ, ਹੁਣ ਜਿਹੜਾ ਪਾਣੀ ਦਾ ਪੱਧਰ ਕਾਫੀ ਘਟ ਗਿਆ। ਸਾਡੇ ਨਾਲ ਨਹਿਰੀ ਵਿਭਾਗ ਦੇ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਇਸ ਟਾਈਮ ਮੌਜੂਦਾ ਹਾਲਾਤ ਕੀ ਸੀ? ਕਿਉਂਕਿ ਜਿਹੜੇ ਦੋ ਤਿੰਨ ਦਿਨ ਪਹਿਲਾਂ ਜਿਹੜੇ ਤਿੰਨ ਦਿਨ ਪਹਿਲਾਂ ਜਿਹੜਾ ਮੀਂਹ ਕਾਫੀ ਪਿਆ ਸੀ, ਉਸ ਤੋਂ ਬਾਅਦ ਹੁਣ ਦੇ ਮੌਜੂਦਾ ਹਾਲਾਤ?
ਹੁਣ ਮੌਜੂਦਾ ਹਾਲਤ ਬਿਲਕੁਲ ਠੀਕ ਹੈ ਸਰ, ਬਿਲਕੁਲ ਨੋਰਮਲ ਪਾਣੀ ਜੋ ਵੀ ਚਲਤਾ ਹੈ ਚੱਲ ਰਿਹਾ, ਦਰਿਆ ਦੇ ਵਿੱਚ ਵਿੱਚ ਹੀ ਚੱਲ ਰਿਹਾ ਜੀ।
ਹੂੰ ਹੂੰ
ਹੁਣ ਲੋਕਾਂ ਨੂੰ ਇਹ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
ਹੂੰ
ਜੇ ਬਾਈ ਦ ਵੇ ਬਰਸਾਤ ਹੁੰਦੀ ਹੈ, ਫਿਰ ਥੋੜ੍ਹਾ ਬਹੁਤਾ ਅਲਰਟ ਤੇ ਪਾਣੀ ज़्यादा छोड़ेंगे तो फिर बताया बताना पड़ेगा उनको ही, बाकी कोई ऐसा ही नहीं है जी।
ਹੂੰ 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 ਅੱਛਾ, ਜੇਕਰ ਦੋ ਦਿਨ ਪਹਿਲਾਂ ਦੀ ਗੱਲ ਕਰੀਏ, ਦੋ ਤਿੰਨ ਦਿਨ ਪਹਿਲਾਂ ਦੀ ਗੱਲ, ਕਿਉਂਕਿ ਜਦੋਂ ਹੁਣ ਤਾਂ ਚਲੋ ਪਾਣੀ ਘਟ ਗਿਆ, ਪਹਿਲਾਂ ਪਾਣੀ ਕਿੰਨਾ ਸੀਗਾ ਜਦੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ?
ਪਹਿਲਾਂ ਸਰ ਸੱਤ ਸੌ ਚੁਹੱਤਰ ਪੁਆਇੰਟ ਸੱਤਰ 'ਤੇ ਪਾਣੀ ਪਹੁੰਚ ਗਿਆ ਸਰ, ਜੋ ਕਿ ਆਪਣੇ ਚਾਲੀ ਚਾਲੀ ਹਜ਼ਾਰ ਦੇ ਕਰੀਬ ਕਰੀਬ ਪਾਣੀ ਸੀ, ਅਤੇ ਹੁਣ ਬਿਲਕੁਲ ਨੋਰਮਲ ਹੈ ਜੀ, ਨੀਚੇ ਆ ਗਿਆ, ਸੱਤ ਸੌ ਇਕਹੱਤਰ ਪੁਆਇੰਟ ਨੱਬੇ 'ਤੇ ਪਾਣੀ ਚੱਲ ਰਿਹਾ, ਜੋ ਕਿ ਸਤਾਈ ਹਜ਼ਾਰ ਦੇ ਕਰੀਬ ਕਰੀਬ ਹੈ ਜੀ।
ਹੂੰ ਖਤਰੇ ਤੋਂ ਹੂੰ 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 ਅੱਛਾ, ਪਿੱਛੋਂ ਕੋਈ ਗੱਲਬਾਤ ਹੋਈ ਹੈ ਕਿ ਅਲਰਟ ਵਗੈਰਾ ਜਾਰੀ ਕੀਤਾ ਗਿਆ ਕਿ ਬੇਸ਼ੱਕ ਚਲੋ ਪਾਣੀ ਤਾਂ ਹੁਣ ਪੱਧਰ ਘਟ ਗਿਆ ਸੀ ਵੀ ਕਹਿੰਦੇ ਪੱਧਰ ਘਟਦਾ ਹੀ ਰਹੇ, ਪਰ ਕੋਈ ਗੱਲਬਾਤ ਹੋਈ ਹੈ ਪਿੱਛੋਂ, ਕੋਈ ਡੈਮ ਕਿਸੇ ਨਾਲ ਗੱਲਬਾਤ ਹੋਈ ਕਿ ਅਲਰਟ ਕੋਈ ਜਾਰੀ ਕੀਤਾ ਗਿਆ ਕੋਈ ਦੁਬਾਰਾ?
नहीं, अजे कोई अलर्ट तो नहीं किया गया, पर इतनी सूचना जरूर देते रहते कि पानी छोड़ना है, छोड़ते भी हैं और एकदम नहीं छोड़ते हैं, थोड़ा थोड़ा करके छोड़ते हैं, एकदम नहीं छोड़ते हैं सर।
हम्म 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 फिलहाल कहने का मतलब अब अब नहीं छोड़ेंगे?
अब छोड़ेंगे, थोड़ा थोड़ा छोड़ेंगे, जैसे एकदम नहीं मतलब छोड़ेंगे कि लाख है तो लाख ही नहीं छोड़ेंगे, जैसे दस हज़ार छोड़ दिया, बीस हज़ार, पचास हज़ार कर दिया ऐसे।
हम्म थोड़ा थोड़ा। हम्म ਹੂੰ ਅੱਛਾ ਅੱਛਾ, ਆਸ-ਪਾਸ ਦੇ ਲੋਕਾਂ ਨੂੰ ਕੀ ਲੋਕਾਂ ਨੂੰ ਕੀ ਅਪੀਲ ਕੀਤੀ ਹੈ ਕੋਈ ਗੁਰਦੁਆਰੇ ਵਿੱਚ ਜਾਂ ਮੰਦਿਰ ਮਸਜਿਦ ਵਿੱਚ ਕਿਤੇ, ਕਿਉਂਕਿ ਲੋਕ ਕਾਫੀ ਘਬਰਾਏ ਹੋਏ ਸੀਗੇ, ਕਿਉਂਕਿ ਜਿਸ ਤਰ੍ਹਾਂ ਪਾਣੀ ਹੌਲੀ ਹੌਲੀ ਵੱਧ ਰਿਹਾ ਸੀਗਾ, ਬੇਸ਼ੱਕ ਖਤਰੇ ਦੇ ਇੱਕ ਇੱਕ ਫੁੱਟ ਦੋ ਫੁੱਟ ਹਲਕੇ ਹੱਥ ਨੀਚੇ ਸੀਗਾ ਦੋ ਤਿੰਨ ਦਿਨ ਪਹਿਲਾਂ, ਲੋਕਾਂ ਨੂੰ ਕੀ ਅਪੀਲ ਕੀਤੀ ਗਈ ਕੋਈ ਲੋਕ ਘਬਰਾਉਣ ਨਾ?
ਲੋਕਾਂ ਨੂੰ ਸਰ ਪ੍ਰਸ਼ਾਸਨ ਕਰ ਰਿਹਾ ਅਪੀਲ ਜੀ, ਪ੍ਰਸ਼ਾਸਨ ਹਰੇਕ ਮਤਲਬ ਨਿਗਾਹ ਰੱਖ ਰਿਹਾ, ਸਾਰੇ ਪਾਸੇ ਧਿਆਨ ਦੇ ਰਿਹਾ, ਉਹ ਪੂਰੇ चारों तरफ चौबीस घंटे उनका ख्याल रख रहा सर, बाकी वही बताएंगे वो।
ਹੂੰ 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 ਅੱਛਾ, ਜੇਕਰ ਗੱਲ ਕਰੀਏ ਦੋ ਹਜ਼ਾਰ ਤੇਈ ਦੀ ਗੱਲ, ਉਦੋਂ ਕੀ ਹਾਲਾਤ ਸੀਗੇ? ਕਹਿੰਦੇ ਉਦੋਂ ਵੀ ਕਾਫੀ ਜਿਹੜਾ ਪਾਣੀ ਆ ਗਿਆ ਸੀਗਾ।
ਉਦੋਂ ਉਦੋਂ ਤਾਂ ਸਰ ਉਹ ਤਾਂ ਬਹੁ ਸਰ ਉਹ ਤਾਂ ਬਹੁਤ ਬੜਾ ਫਲੱਡ ਸੀ, ਉਹ ਤਾਂ ਹੈਵੀ ਫਲੱਡ ਸੀ ਉਦੋਂ ਸਰ।
ਹੂੰ
ਉਹ ਜਦੋਂ ਦਾ ਢਾਈ ਲੱਖ ਦੇ ਉੱਪਰ ਉੱਪਰ ਪਾਣੀ ਕੇ ਤੇ ਕ੍ਰੋਸ ਹੋ ਗਿਆ ਸੀ ਸਰ।
ਹੂੰ
ਉਹ ਤਾਂ ਜਦੋਂ ਸੱਤ ਸੌ ਤਿਰਾਸੀ ਦੇ ਗੇਜ ਪਹੁੰਚ ਗਈ ਸੀ ਆਪਣੀ, ਬਿਲਕੁਲ ਮਤਲਬ ਡੇਂਜਰ ਲੈਵਲ ਸੀ ਉਹ।
ਹੂੰ ਹੂੰ ਡੇਂਜਰ ਲੈਵਲ ਤੇ।
ਹਾਂਜੀ ਹਾਂਜੀ।
ਹੂੰ ਅੱਛਾ, ਹੁਣ ਜਦੋਂ ਦਾ ਮੀਂਹ ਨਹੀਂ ਪਿਆ ਉਸ ਤੋਂ ਬਾਅਦ ਸਾਰਾ ਪਾਣੀ ਇੱਕਦਮ ਘਟ ਗਿਆ ਕਿ ਹੌਲੀ ਹੌਲੀ ਜਿਵੇਂ ਘਟਦਾ ਗਿਆ, ਕਿਉਂਕਿ ਦਰਿਆ ਕਾਫੀ ਇਹ ਚੌੜਾ ਆ ਚੌੜਾ ਹੈ?
ਨਹੀਂ, ਹੌਲੀ ਹੌਲੀ नहीं, ਹੌਲੀ ਹੌਲੀ ਘਟ ਰਿਹਾ ਹੈ, ਹੌਲੀ ਹੌਲੀ। ऐसे ही होता है, जब कोई पानी उधर वहाँ से चौतालीस हज़ार छोड़ते हैं, कभी पैंतालीस हज़ार, तो ऐसे पॉइंट घटता है बढ़ता है, और कोई नहीं है।
ਹੂੰ ਹੂੰ ਹੋਰ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਅੱਛਾ, ਲੋਕਾਂ ਨੂੰ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਚਲੋ ਪ੍ਰਸ਼ਾਸਨ ਦਾ ਕਾਰਜ ਹੈ, ਤੁਸੀਂ ਵੀ ਚਲੋ ਨਹਿਰੀ ਵਿਭਾਗ ਦੇ, ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਲੋਕ ਘਬਰਾਉਣ ਨਾ, ਕਿਉਂਕਿ ਲੋਕ ਨਾ ਖਬਰਾਂ ਵੀ ਦੇਖਦੇ ਨੇ, ਪੰਜਾਬ ਦੇ ਕਈ ਹਿੱਸੇ ਜਿਹੜੇ ਪ੍ਰਭਾਵਿਤ ਵੀ ਹੋਏ ਨੇ, ਕਿਉਂਕਿ ਲੋਕਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਕੋਈ ਕਈਆਂ ਨੂੰ ਪਤਾ ਲੱਗ ਜਾਂਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਆਸ-ਪਾਸ ਦੇ ਲੋਕ ਆ?
ਅਸੀਂ ਵੀ ਲੋਕਾਂ ਨੂੰ ਇਹ ਕਹਿੰਦੇ ਚਲੋ, ਹਾਂਜੀ ਹਾਂਜੀ, ਘਬਰਾ ਜਾਂਦੇ, ਹਾਂਜੀ ਹਾਂਜੀ। ਲੋਕਾਂ ਨੂੰ ਇਹ ਲੋਕਾਂ ਨੂੰ ਇਹ ਕਹਿੰਦੇ ਕਿ ਥੋੜ੍ਹਾ ਆਪਣਾ ਖਿਆਲ ਵੀ ਰੱਖੇ, एकदम नदियाँ नालों में जाए नहीं, और बस यही है हमारी अपील है, बाकी डरने की कोई ज़रूरत नहीं है बस।
ਹੂੰ ਹੂੰ ਜੀ ਬਿਲਕੁਲ, ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਤਲੁਜ ਦਰਿਆ ਦੀ ਤਸਵੀਰਾਂ ਨੂੰ। ਲੁਧਿਆਣਾ ਲਾਡੋਵਾਲ ਨਾਲ ਨਜ਼ਦੀਕ ਹੈ ਸਤਲੁਜ ਦਰਿਆ। ਹਾਲਾਂਕਿ ਜੇਕਰ ਤਿੰਨ ਦਿਨ ਪਹਿਲਾਂ ਦੀ ਗੱਲ ਕਰੀਏ, ਕਾਫੀ ਇੱਥੇ ਪਾਣੀ ਦਾ ਜਿਹੜਾ ਪੱਧਰ ਜ਼ਿਆਦਾ ਸੀਗਾ। ਤੇ ਹੁਣ ਦੀ ਗੱਲ ਕਰੀਏ, ਹੁਣ ਜਿੱਥੇ ਅਸੀਂ ਖੜ੍ਹੇ ਹਾਂ ਇਸ ਟਾਈਮ ਮੌਜੂਦ ਹਾਂ, ਇੱਥੇ ਵੀ ਕਾਫੀ ਪਾਣੀ ਸੀ, ਪਰ ਦੋ ਦਿਨ ਦੀ ਰੁਕੀ ਹੋਈ ਬਾਰਿਸ਼ ਕਰਕੇ ਜਿਹੜਾ ਕਿ ਪਾਣੀ ਜਿਹੜਾ ਪੱਧਰ ਕਾਫੀ ਘਟ ਗਿਆ। ਤੇ ਰਾਹਤ ਭਰੀ ਖਬਰ ਜਿਹੜੇ ਲੁਧਿਆਣਾ ਵਾਸੀ ਆ, ਲੁਧਿਆਣਾ ਦੇ ਲਾਡੋਵਾਲ ਨਾਲ ਲੱਗਦੇ ਜਿਹੜੇ ਸਤਲੁਜ ਦਰਿਆ ਨਾਲ ਲੱਗਦੇ ਜਿਹੜੇ ਲੋਕ ਰਹਿੰਦੇ ਨੇ, ਪਿੰਡਾਂ ਦੇ ਲੋਕ ਰਹਿੰਦੇ, ਉਹਨਾਂ ਲਈ ਬੜੀ ਰਾਹਤ ਭਰੀ ਖਰੀ ਖਬਰ ਤੁਹਾਨੂੰ ਲੈ ਕੇ ਆਏ ਹਾਂ।
ਰਾਮ ਸਰੂਪ ਜੀ।
ਤੁਹਾਨੂੰ ਖਬਰ ਤਾਂ ਦਿਖਾ ਰਹੇ ਹਾਂ ਕਿ ਲੋਕ ਜਿਹੜੀ ਖਬਰ ਜਦੋਂ ਚੱਲਦੀਆਂ ਨੇ, ਪੰਜਾਬ ਦੇ ਕਈ ਹਿੱਸੇ ਜਿਹੜੇ ਪ੍ਰਭਾਵਿਤ ਵੀ ਹੋਏ ਨੇ ਹੜ੍ਹਾਂ ਕਰਕੇ, ਕਿਉਂਕਿ ਲੋਕ ਘਬਰਾਉਂਦੇ ਨੇ, ਤਾਂ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹਾਂ, ਕਿਉਂਕਿ ਸਤਲੁਜ ਦਰਿਆ ਦੇ ਨੇੜਲੇ ਜਿਹੜੇ ਲੋਕ ਰਹਿੰਦੇ ਨੇ, ਪਿੰਡਾਂ ਦੇ ਲੋਕ ਰਹਿੰਦੇ ਨੇ, ਜ਼ਰੂਰ ਖਬਰ ਜ਼ਰੂਰ ਦੇਖਣ ਔਰ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਆ ਕਾਫੀ ਜਿਹੜਾ ਨੀਚੇ ਚਲਾ ਗਿਆ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ। ਪਿਛਲੇ ਕੁਝ ਦਿਨਾਂ ਤੋਂ ਮੀਂਹ ਪੈਣ ਕਾਰਨ ਪੰਜਾਬ ਦੇ ਕਈ ਹਿੱਸੇ ਪ੍ਰਭਾਵਿਤ ਹੋਏ ਨੇ।
ਉਹ ਕਰੀ ਤਾਂ
ਜੇਕਰ ਲੁਧਿਆਣਾ ਦੇ ਸਤਲੁਜ ਦਰਿਆ ਦੀ ਗੱਲ ਕਰੀਏ, ਲਾਡੋਵਾਲ ਨਾਲ ਲੱਗਦੇ ਸਤਲੁਜ ਦਰਿਆ ਦੀ ਗੱਲ ਕਰੀਏ, ਉਹਦੇ ਕੀ ਹਾਲਾਤ ਆ, ਮੌਜੂਦਾ ਕੀ ਹਾਲਾਤ ਆ? ਕਿਉਂਕਿ ਦੋ ਦਿਨ ਤਿੰਨ ਦਿਨ ਪਹਿਲਾਂ ਜਿਹੜੇ ਕਿ ਹਾਲਾਤ ਸੀ, ਕਾਫੀ ਜਿਹੜਾ ਪਾਣੀ ਆਇਆ ਸੀ, ਹੁਣ ਜਿਹੜਾ ਪਾਣੀ ਦਾ ਪੱਧਰ ਕਾਫੀ ਘਟ ਗਿਆ। ਸਾਡੇ ਨਾਲ ਨਹਿਰੀ ਵਿਭਾਗ ਦੇ ਅਧਿਕਾਰੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਇਸ ਟਾਈਮ ਮੌਜੂਦਾ ਹਾਲਾਤ ਕੀ ਸੀ? ਕਿਉਂਕਿ ਜਿਹੜੇ ਦੋ ਤਿੰਨ ਦਿਨ ਪਹਿਲਾਂ ਜਿਹੜੇ ਤਿੰਨ ਦਿਨ ਪਹਿਲਾਂ ਜਿਹੜਾ ਮੀਂਹ ਕਾਫੀ ਪਿਆ ਸੀ, ਉਸ ਤੋਂ ਬਾਅਦ ਹੁਣ ਦੇ ਮੌਜੂਦਾ ਹਾਲਾਤ?
ਹੁਣ ਮੌਜੂਦਾ ਹਾਲਤ ਬਿਲਕੁਲ ਠੀਕ ਹੈ ਸਰ, ਬਿਲਕੁਲ ਨੋਰਮਲ ਪਾਣੀ ਜੋ ਵੀ ਚਲਤਾ ਹੈ ਚੱਲ ਰਿਹਾ, ਦਰਿਆ ਦੇ ਵਿੱਚ ਵਿੱਚ ਹੀ ਚੱਲ ਰਿਹਾ ਜੀ।
ਹੂੰ ਹੂੰ
ਹੁਣ ਲੋਕਾਂ ਨੂੰ ਇਹ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
ਹੂੰ
ਜੇ ਬਾਈ ਦ ਵੇ ਬਰਸਾਤ ਹੁੰਦੀ ਹੈ, ਫਿਰ ਥੋੜ੍ਹਾ ਬਹੁਤਾ ਅਲਰਟ ਤੇ ਪਾਣੀ ज़्यादा छोड़ेंगे तो फिर बताया बताना पड़ेगा उनको ही, बाकी कोई ऐसा ही नहीं है जी।
ਹੂੰ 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 ਅੱਛਾ, ਜੇਕਰ ਦੋ ਦਿਨ ਪਹਿਲਾਂ ਦੀ ਗੱਲ ਕਰੀਏ, ਦੋ ਤਿੰਨ ਦਿਨ ਪਹਿਲਾਂ ਦੀ ਗੱਲ, ਕਿਉਂਕਿ ਜਦੋਂ ਹੁਣ ਤਾਂ ਚਲੋ ਪਾਣੀ ਘਟ ਗਿਆ, ਪਹਿਲਾਂ ਪਾਣੀ ਕਿੰਨਾ ਸੀਗਾ ਜਦੋਂ ਦੋ ਤਿੰਨ ਦਿਨ ਪਹਿਲਾਂ ਦੀ ਗੱਲ?
ਪਹਿਲਾਂ ਸਰ ਸੱਤ ਸੌ ਚੁਹੱਤਰ ਪੁਆਇੰਟ ਸੱਤਰ 'ਤੇ ਪਾਣੀ ਪਹੁੰਚ ਗਿਆ ਸਰ, ਜੋ ਕਿ ਆਪਣੇ ਚਾਲੀ ਚਾਲੀ ਹਜ਼ਾਰ ਦੇ ਕਰੀਬ ਕਰੀਬ ਪਾਣੀ ਸੀ, ਅਤੇ ਹੁਣ ਬਿਲਕੁਲ ਨੋਰਮਲ ਹੈ ਜੀ, ਨੀਚੇ ਆ ਗਿਆ, ਸੱਤ ਸੌ ਇਕਹੱਤਰ ਪੁਆਇੰਟ ਨੱਬੇ 'ਤੇ ਪਾਣੀ ਚੱਲ ਰਿਹਾ, ਜੋ ਕਿ ਸਤਾਈ ਹਜ਼ਾਰ ਦੇ ਕਰੀਬ ਕਰੀਬ ਹੈ ਜੀ।
ਹੂੰ ਖਤਰੇ ਤੋਂ ਹੂੰ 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 ਅੱਛਾ, ਪਿੱਛੋਂ ਕੋਈ ਗੱਲਬਾਤ ਹੋਈ ਹੈ ਕਿ ਅਲਰਟ ਵਗੈਰਾ ਜਾਰੀ ਕੀਤਾ ਗਿਆ ਕਿ ਬੇਸ਼ੱਕ ਚਲੋ ਪਾਣੀ ਤਾਂ ਹੁਣ ਪੱਧਰ ਘਟ ਗਿਆ ਸੀ ਵੀ ਕਹਿੰਦੇ ਪੱਧਰ ਘਟਦਾ ਹੀ ਰਹੇ, ਪਰ ਕੋਈ ਗੱਲਬਾਤ ਹੋਈ ਹੈ ਪਿੱਛੋਂ, ਕੋਈ ਡੈਮ ਕਿਸੇ ਨਾਲ ਗੱਲਬਾਤ ਹੋਈ ਕਿ ਅਲਰਟ ਕੋਈ ਜਾਰੀ ਕੀਤਾ ਗਿਆ ਕੋਈ ਦੁਬਾਰਾ?
नहीं, आज कोई अलर्ट तो नहीं किया गया, पर इतनी सूचना जरूर देते रहते कि पानी छोड़ना है, छोड़ते भी हैं और एकदम नहीं छोड़ते हैं, थोड़ा थोड़ा करके छोड़ते हैं, एकदम नहीं छोड़ते हैं सर।
हम्म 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 फिलहाल कहने का मतलब अब अब नहीं छोड़ेंगे?
अब छोड़ेंगे, थोड़ा थोड़ा छोड़ेंगे, जैसे एकदम नहीं मतलब छोड़ेंगे कि लाख है तो लाख ही नहीं छोड़ेंगे, जैसे दस हज़ार छोड़ दिया, बीस हज़ार, पचास हज़ार कर दिया ऐसे।
हम्म थोड़ा थोड़ा। हम्म हम्म अच्छा ਅੱਛਾ, ਆਸ-ਪਾਸ ਦੇ ਲੋਕਾਂ ਨੂੰ ਕੀ ਲੋਕਾਂ ਨੂੰ ਕੀ ਅਪੀਲ ਕੀਤੀ ਹੈ ਕੋਈ ਗੁਰਦੁਆਰੇ ਵਿੱਚ ਜਾਂ ਮੰਦਿਰ ਮਸਜਿਦ ਵੀ ਕਿਤੇ, ਕਿਉਂਕਿ ਲੋਕ ਕਾਫੀ ਘਬਰਾਏ ਹੋਏ ਸੀਗੇ, ਕਿਉਂਕਿ ਜਿਸ ਤਰ੍ਹਾਂ ਪਾਣੀ ਹੌਲੀ ਹੌਲੀ ਵੱਧ ਰਿਹਾ ਸੀਗਾ, ਬੇਸ਼ੱਕ ਖਤਰੇ ਦੇ ਇੱਕ ਇੱਕ ਫੁੱਟ ਦੋ ਫੁੱਟ ਹਲਕੇ ਹੱਥ ਨੀਚੇ ਸੀਗਾ ਦੋ ਤਿੰਨ ਦਿਨ ਪਹਿਲਾਂ, ਲੋਕਾਂ ਨੂੰ ਕੀ ਅਪੀਲ ਕੀਤੀ ਗਈ ਕੋਈ ਲੋਕ ਘਬਰਾਉਣ ਨਾ?
ਲੋਕਾਂ ਨੂੰ ਸਰ ਪ੍ਰਸ਼ਾਸਨ ਕਰ ਰਿਹਾ ਅਪੀਲ ਜੀ, ਪ੍ਰਸ਼ਾਸਨ ਹਰੇਕ ਮਤਲਬ ਨਿਗਾਹ ਰੱਖ ਰਿਹਾ, ਸਾਰੇ ਪਾਸੇ ਧਿਆਨ ਦੇ ਰਿਹਾ, ਉਹ ਪੂਰੇ ਚਾਰੋਂ ਤਰਫ ਚੌਵੀ ਘੰਟੇ ਉਨਕਾ ਖਿਆਲ ਰੱਖ ਰਿਹਾ ਸਰ, ਬਾਕੀ ਉਹ ਹੀ ਬਤਾਏਂਗੇ ਉਹ।
ਹੂੰ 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 ਅੱਛਾ, ਜੇਕਰ ਗੱਲ ਕਰੀਏ ਦੋ ਹਜ਼ਾਰ ਤੇਈ ਦੀ ਗੱਲ, ਉਦੋਂ ਕੀ ਹਾਲਾਤ ਸੀਗੇ? ਕਹਿੰਦੇ ਉਦੋਂ ਵੀ ਕਾਫੀ ਜਿਹੜਾ ਪਾਣੀ ਆ ਗਿਆ ਸੀਗਾ।
ਉਦੋਂ ਉਦੋਂ ਤਾਂ ਸਰ ਉਹ ਤਾਂ ਬਹੁ ਸਰ ਉਹ ਤਾਂ ਬਹੁਤ ਬੜਾ ਫਲੱਡ ਸੀ, ਉਹ ਤਾਂ ਹੈਵੀ ਫਲੱਡ ਸੀ ਉਦੋਂ ਸਰ, ਉਹ ਜਦੋਂ ਦਾ ਢਾਈ ਲੱਖ ਦੇ ਉੱਪਰ ਉੱਪਰ ਪਾਣੀ ਕੇ ਤੇ ਕ੍ਰੋਸ ਹੋ ਗਿਆ ਸੀ ਸਰ।
ਹੂੰ ਹੂੰ
ਉਹ ਤਾਂ ਜਦੋਂ ਸੱਤ ਸੌ ਤਿਰਾਸੀ ਦੇ ਗੇਜ ਪਹੁੰਚ ਗਈ ਸੀ ਆਪਣੀ, ਬਿਲਕੁਲ ਮਤਲਬ ਡੇਂਜਰ ਲੈਵਲ ਸੀ ਉਹ।
ਹੂੰ ਹੂੰ ਡੇਂਜਰ ਲੈਵਲ ਸੀ।
ਹਾਂਜੀ ਹਾਂਜੀ।
ਹੂੰ ਅੱਛਾ, ਹੁਣ ਜਦੋਂ ਦਾ ਮੀਂਹ ਨਹੀਂ ਪਿਆ ਉਸ ਤੋਂ ਬਾਅਦ ਸਾਰਾ ਪਾਣੀ ਇੱਕਦਮ ਘਟ ਗਿਆ ਕਿ ਹੌਲੀ ਹੌਲੀ ਜਿਵੇਂ ਘਟਦਾ ਗਿਆ, ਕਿਉਂਕਿ ਦਰਿਆ ਕਾਫੀ ਇਹ ਚੌੜਾ ਆ ਚੌੜਾ ਹੈ?
ਨਹੀਂ, ਹੌਲੀ ਹੌਲੀ, ਨਹੀਂ, ਹੌਲੀ ਹੌਲੀ ਘਟ ਰਿਹਾ ਜੀ, ਹੌਲੀ ਹੌਲੀ।
ऐसे ही होता है जब कोई पानी उधर वहाँ से चौतालीस हज़ार छोड़ते हैं, कभी पैंतालीस हज़ार, तो ऐसे पॉइंट घटता है, बढ़ता है, और कोई नहीं है।
ਹੂੰ ਹੋਰ ਕੋਈ ਗੱਲ ਨਹੀਂ।
हाँ जी, हाँ जी।
ਅੱਛਾ, ਲੋਕਾਂ ਨੂੰ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਚਲੋ ਪ੍ਰਸ਼ਾਸਨ ਦਾ ਕਾਰਜ ਹੈ, ਤੁਸੀਂ ਵੀ ਚਲੋ ਨਹਿਰੀ ਵਿਭਾਗ ਦੇ, ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਲੋਕ ਘਬਰਾਉਣ ਨਾ, ਕਿਉਂਕਿ ਲੋਕ ਨਾ ਖਬਰਾਂ ਵੀ ਦੇਖਦੇ ਨੇ, ਪੰਜਾਬ ਦੇ ਕਈ ਹਿੱਸੇ ਜਿਹੜੇ ਪ੍ਰਭਾਵਿਤ ਵੀ ਹੋਏ ਨੇ, ਕਿਉਂਕਿ ਲੋਕਾਂ ਨੂੰ ਕਈ ਵਾਰ ਨਹੀਂ ਪਤਾ ਲੱਗਦਾ, ਕੋਈ ਕਈਆਂ ਨੂੰ ਪਤਾ ਲੱਗ ਜਾਂਦਾ।
ਅਸੀਂ ਵੀ ਲੋਕਾਂ ਨੂੰ ਇਹ ਕਹਿੰਦੇ ਚਲੋ, ਹਾਂਜੀ ਹਾਂਜੀ, ਇਹ ਘਬਰਾ ਜਾਂਦੇ, ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਆਸ-ਪਾਸ ਦੇ ਲੋਕ ਆ?
ਲੋਕਾਂ ਨੂੰ ਇਹ ਲੋਕਾਂ ਨੂੰ ਇਹ ਕਹਿੰਦੇ ਕਿ थोड़ा अपना ख्याल भी रखे, एकदम नदियाँ नालों में जाए मतलब नहीं, और बस यही है हमारी अपील है, बाकी डरने की कोई ज़रूरत नहीं है बस।
ਹੂੰ ਹੂੰ ਜੀ ਬਿਲਕੁਲ, ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਤਲੁਜ ਦਰਿਆ ਦੀ ਤਸਵੀਰਾਂ ਨੂੰ। ਲੁਧਿਆਣਾ ਲਾਡੋਵਾਲ ਨਾਲ ਨਜ਼ਦੀਕ ਹੈ ਸਤਲੁਜ ਦਰਿਆ। ਹਾਲਾਂਕਿ ਜੇਕਰ ਤਿੰਨ ਦਿਨ ਪਹਿਲਾਂ ਦੀ ਗੱਲ ਕਰੀਏ, ਕਾਫੀ ਇੱਥੇ ਪਾਣੀ ਦਾ ਜਿਹੜਾ ਪੱਧਰ ਜ਼ਿਆਦਾ ਸੀਗਾ, ਤੇ ਹੁਣ ਦੀ ਗੱਲ ਕਰੀਏ, ਹੁਣ ਜਿੱਥੇ ਅਸੀਂ ਖੜ੍ਹੇ ਹਾਂ ਇਸ ਟਾਈਮ ਮੌਜੂਦ ਹਾਂ, ਇੱਥੇ ਵੀ ਕਾਫੀ ਪਾਣੀ ਸੀ, ਪਰ ਦੋ ਦਿਨ ਦੀ ਰੁਕੀ ਹੋਈ ਬਾਰਿਸ਼ ਕਰਕੇ ਜਿਹੜਾ ਕਿ ਪਾਣੀ ਜਿਹੜਾ ਪੱਧਰ ਕਾਫੀ ਘਟ ਗਿਆ। ਤੇ ਰਾਹਤ ਭਰੀ ਖਬਰ ਜਿਹੜੇ ਲੁਧਿਆਣਾ ਵਾਸੀ ਆ, ਲੁਧਿਆਣਾ ਤੇ ਲਾਡੋਵਾਲ ਨਾਲ ਲੱਗਦੇ ਜਿਹੜੇ ਸਤਲੁਜ ਦਰਿਆ ਨਾਲ ਲੱਗਦੇ ਜਿਹੜੇ ਲੋਕ ਰਹਿੰਦੇ ਨੇ, ਪਿੰਡਾਂ ਦੇ ਲੋਕ ਰਹਿੰਦੇ, ਉਹਨਾਂ ਲਈ ਬੜੀ ਰਾਹਤ ਭਰੀ ਖਰੀ ਖਬਰ ਤੁਹਾਨੂੰ ਲੈ ਕੇ ਆਏ ਹਾਂ।
ਰਾਮ ਸਰੂਪ ਜੀ।
ਤੁਹਾਨੂੰ ਖਬਰ ਤਾਂ ਦਿਖਾ ਰਹੇ ਹਾਂ ਕਿ ਲੋਕ ਜਿਹੜੀ ਖਬਰ ਜਦੋਂ ਚੱਲਦੀਆਂ ਨੇ, ਪੰਜਾਬ ਦੇ ਕਈ ਹਿੱਸੇ ਜਿਹੜੇ ਪ੍ਰਭਾਵਿਤ ਵੀ ਹੋਏ ਨੇ ਹੜ੍ਹਾਂ ਕਰਕੇ, ਕਿਉਂਕਿ ਲੋਕ ਘਬਰਾਉਂਦੇ ਨੇ, ਤਾਂ ਅਸੀਂ ਤੁਹਾਨੂੰ ਖਬਰ ਦਿਖਾ ਰਹੇ ਹਾਂ, ਕਿਉਂਕਿ ਸਤਲੁਜ ਦਰਿਆ ਦੇ ਨੇੜਲੇ ਜਿਹੜੇ ਲੋਕ ਰਹਿੰਦੇ ਨੇ, ਪਿੰਡਾਂ ਦੇ ਲੋਕ ਰਹਿੰਦੇ ਨੇ, ਜ਼ਰੂਰ ਖਬਰ ਜ਼ਰੂਰ ਦੇਖਣ ਔਰ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਪਾਣੀ ਦਾ ਜਿਹੜਾ ਲੈਵਲ ਆ ਕਾਫੀ ਜਿਹੜਾ ਨੀਚੇ ਚਲਾ ਗਿਆ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।